ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਡੀਜੀਪੀ ਸਾਹਿਬ, ਡੀਆਈਜੀ ਫਿਰੋਜ਼ਪੁਰ ਰੇਂਜ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਇੱਕ ਮਾਰਚ ਤੋਂ ਸਟਾਰਟ ਹੋਇਆ ਸੀਗਾ, ਉਹਦੇ ਤਹਿਤ ਅਸੀਂ ਲਗਾਤਾਰ ਹੀ ਤਰਨਤਾਰਨ ਦੀ ਪੁਲਿਸ ਐਨਡੀਪੀਐਸ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਰਹੀ ਸੀਗੀ, ਐਫ ਆਈ ਆਰ we register ਕੀਤੀ ਗਈ ਹੈ ਤੇ ਉਹਨਾਂ ਸਾਰੀ ਅਰੈਸਟ ਕਰਕੇ, ਉਹ ਸਾਰੀ ਇਨਵੈਸਟੀਗੇਸ਼ਨ ਕਰਕੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ, ਜਿਹੜੀ ਸਾਡੇ ਸੰਪਰਕ ਪ੍ਰੋਗਰਾਮ ਹੈ ਉਹਦੇ ਤਹਿਤ ਪਬਲਿਕ ਸਾਨੂੰ ਸਾਂਝੀ ਕਰਦੀ ਹੈ ਤੇ ਅਸੀਂ ਬੜੇ ਅ, ਸੋਹਣੇ ਇਨਫੋਰਮੇਸ਼ਨ ਨੈਟਵਰਕ ਡਿਵੈਲਪ ਕੀਤਾ ਹੈ। ਉਹਦੇ ਤਹਿਤ ਹੀ ਸਾਡੀ ਸੀਆਈਏ ਸਟਾਫ ਦੀ ਟੀਮ ਨੂੰ under supervision of S P D Ajay Raj ji, D S P Goindwal Sahib Atul Soni, D S P special crime Gurinderpal Nagra ਤੇ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਰਜਿੰਦਰ ਮਨਹਾਸ ਤੇ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਅਮਨਦੀਪ ਸਿੰਘ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਅ, ਦੋਸ਼ੀ ਜਿਹੜਾ ਹੈ ਹਰਸ਼ਪ੍ਰੀਤ, ਜਿਹੜਾ ਕਿ ਰੋੜਾ ਵਾਲੇ ਦਾ ਰਹਿਣ ਰੋੜਾ ਵਾਲਾ ਪਿੰਡ ਦਾ ਰਹਿਣ ਵਾਲਾ ਹੈ, ਉਹਨੇ ਡਰੋਨ ਰਾਹੀਂ ਕਨਸਾਈਨਮੈਂਟ ਜਿਹੜੀ ਹੈਰੋਇਨ ਦੀ ਰਿਸੀਵ ਕਰ ਲਈ ਹੈ ਤੇ ਅੱਜ ਰੱਖ ਬੂਸੇ, ਜਿਹੜਾ ਕਿ ਸਰਾਏ ਮਹੰਤ ਖਾਂ ਥਾਣੇ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਉਹ ਅ, ਅ, ਇਹਦੀ ਡਿਲੀਵਰੀ ਕਰਨ ਦੀ ਫਿਰਾਕ ਦੇ ਵਿੱਚ ਹੈ। ਉਸੇ ਇਨਫੋਰਮੇਸ਼ਨ ਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੇ ਟਰੈਪ ਲਗਾਇਆ ਤੇ ਮੌਕੇ ਤੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਇੱਕ ਐਕਟਿਵਾ, ਜਿਹਦੇ ਤੇ ਉਹ ਕਨਸਾਈਨਮੈਂਟ ਅੱਗੇ ਪਿੱਛੇ ਕਰਦਾ ਸੀਗਾ, ਤੇ ਨਾਲ ਹੀ ਪੰਦਰਾਂ ਕਿਲੋ ਹੈਰੋਇਨ ਜਿਹੜੀ ਹੈ ਉਹ ਬਰਾਮਦ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ। ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ U S A based smuggler ਹੈ
ਗੁਰਨਾਮ।
ਗੁਰਨਾਮ ਸਿੰਘ, ਜਿਹੜਾ ਕਿ ਕੋਲੋਵਾਲ ਪਿੰਡ ਥਾਣੇ ਲੋਪੋਕੇ ਦਾ ਰਹਿਣ ਵਾਲਾ ਹੈ। ਉਹ ਉਹਦੇ ਕਹਿਣ ਤੇ ਇਹ ਹੀਰੋਇਨ ਦੀ ਸਮਗਲਿੰਗ ਦਾ ਧੰਦਾ ਕਰਦਾ ਸੀਗਾ ਤੇ ਪਾਕਿਸਤਾਨ ਦੇ ਵਿੱਚ ਬੈਠਿਆ ਸਮਗਲਰ, ਜਿਹਦਾ ਨਾਮ ਪਹਿਲਵਾਨ ਇਹਨੇ ਦੱਸਿਆ ਹੈ, ਉਹਦੇ ਤੋਂ ਡਰੋਨ ਰਾਹੀਂ ਕਨਸਾਈਨਮੈਂਟ ਰਿਸੀਵ ਕਰਕੇ ਤੇ ਗੁਰਨਾਮ ਦੇ ਕਹਿਣ ਤੇ ਵੱਖ-ਵੱਖ ਥਾਵਾਂ ਤੇ ਡਿਲੀਵਰੀ ਕਰਦਾ ਸੀਗਾ। ਪਿਛਲੇ ਅ, ਕਾਫੀ ਸਮੇਂ ਤੋਂ ਇਹ ਇਸ ਧੰਦੇ ਦੇ ਵਿੱਚ ਐਕਟਿਵ ਸੀ ਤੇ ਅੱਜ ਇਹਨੂੰ ਗ੍ਰਿਫਤਾਰ ਕਰਕੇ ਮੈਂ ਕਹਿ ਸਕਦਾ ਕਿ ਇੱਕ ਬਿਗ ਫਿਸ਼ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ ਤੇ ਇਸੀ ਅ, ਲੜੀ ਦੇ ਤਹਿਤ ਸਾਡੀ ਜਿਹੜੀ ਕਾਰਵਾਈ ਹੈ, ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਹ ਜਾਰੀ ਰਹੇਗਾ। ਅ, ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨੇ ਦੇ ਵਿੱਚ ਤਰਨਤਾਰਨ ਪੁਲਿਸ ਨੇ ਇੱਕ ਸੌ ਤੀਹ ਐਫ ਆਈ ਆਰ ਜਿਹੜੀ ਹੈ ਰਜਿਸਟਰ ਕੀਤੀ ਹੈ, ਜਿਹਦੇ ਤਹਿਤ ਇੱਕ ਸੌ ਬਿਆਸੀ ਦੋਸ਼ੀ ਗ੍ਰਿਫਤਾਰ ਕੀਤੇ ਹੈ, ਤਕਰੀਬਨ ਅਠਾਈ ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ, ਸਾਢੇ ਸੱਤ ਕਿਲੋ ਅਫੀਮ ਤੇ ਛਿਆਲੀ ਲੱਖ ਜਿਹੜੇ ਕਿ ਡਰੱਗ ਮਨੀ ਰਿਕਵਰ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ। ਇਸ ਤੋਂ ਇਲਾਵਾ ਵੱਖ-ਵੱਖ ਮੁਕੱਦਮਿਆਂ 'ਚ ਹਵਾਲਾ ਨੈਟਵਰਕ, ਜਿਹੜਾ ਕਿ ਡਰੱਗ ਮਨੀ ਨੂੰ ਅੱਗੇ ਪਿੱਛੇ ਕਰਨ ਦੇ ਵਿੱਚ ਤੇ ਵਿਦੇਸ਼ਾਂ ਦੇ ਭੇਜਣ ਦੇ ਵਿੱਚ ਕੰਮ ਆਉਂਦਾ ਹੈ, ਉਹਦੇ ਵੀ ਨੌ ਜਿਹੜੇ ਮੇਨ ਹਵਾਲਾ ਆਪਰੇਟਰਸ ਹੈ ਉਹ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ ਤੇ ਅਸੀਂ ਪਬਲਿਕ ਨੂੰ ਯਕੀਨ ਦਿਵਾਉਂਦੇ ਹਾਂ ਕਿ ਜਿਹੜਾ ਇਹ ਸਾਡਾ ਯੁੱਧ ਹੈ ਇਹ ਇੱਦਾਂ ਹੀ ਜਾਰੀ ਰਹੇਗਾ ਤੇ ਜਿਹੜੇ ਵੀ ਇਸ ਕੰਮ ਦੇ ਵਿੱਚ ਲਿਪਤ ਨੇ ਉਹਨਾਂ ਨੂੰ ਸਾਡੀ ਪੁਲਿਸ ਦੁਆਰਾ ਬਖਸ਼ਿਆ ਨਹੀਂ ਜਾਏਗਾ।
ਸਰ, ਕਿੰਨੇ ਟਾਈਮ ਤੋਂ ਇਹ ਲੱਗਾ ਸੀ ਇਸ ਧੰਦੇ ਵਿੱਚ, ਕੋਈ ਪਤਾ ਨਹੀਂ?
ਇਹ ਮੁੱਢਲੀ ਪੁੱਛਗਿੱਛ ਤੋਂ ਹੀ ਪਤਾ ਲੱਗਿਆ ਜੀ, ਇਹ ਕਾਫੀ ਕਨਸਾਈਨਮੈਂਟ ਅੱਗੇ ਪਿੱਛੇ ਕਰਦਾ ਰਿਹਾ ਤੇ ਕਾਫੀ ਸਮਾਂ ਤੋਂ ਐਕਟਿਵ ਸੀਗਾ। ਬਾਕੀ ਇਹਦੀ ਅ, ਜਿਹੜੇ ਮੋਬਾਈਲ ਦੀ ਫੋਰੈਂਸਿਕ ਜਾਂਚ, ਇਹਦੀ ਕੰਪਲੀਟ ਜਿਹੜੀ ਇੰਟਰੋਗੇਸ਼ਨ, ਉਸ ਤੋਂ ਬਾਅਦ ਅਸੀਂ ਸਾਨੂੰ ਉਮੀਦ ਹੈ ਕਿ ਇਸ ਮੁਕੱਦਮੇ, ਇਸ ਕੇਸ ਦੇ ਵਿੱਚ ਹੋਰ ਗ੍ਰਿਫਤਾਰੀਆਂ ਤੇ ਹੋਰ ਰਿਕਵਰੀ ਹੋਣ ਦੀ ਸਾਨੂੰ ਉਮੀਦ ਹੈ।
ਸਰ, ਹੁਣ ਤੱਕ ਬਹੁਤ ਸਾਰੇ ਕੇਸਾਂ ਦੇ ਵਿੱਚ ਤੁਸੀਂ ਬਾਰਡਰ ਪਾਰ ਤੋਂ ਜਿਹੜੀ ਹੈਰੋਇਨ ਆਉਂਦੀ ਹੈ, ਉਹ ਪੁਲਿਸ ਵੱਲੋਂ, ਤਰਨਤਾਰਨ ਪੁਲਿਸ ਵੱਲੋਂ ਫੜੀ ਗਈ ਹੈ, ਪਰ ਇਹ ਅ, ਸਿਲਸਿਲਾ ਰੁਕਦਾ ਕਿਉਂ ਨਹੀਂ ਪਿਆ?
ਦੇਖੋ ਜੀ, ਕ੍ਰਿਮੀਨਲ ਦਾ ਕੰਮ ਕ੍ਰਾਈਮ ਕਰਨਾ ਹੁੰਦਾ ਹੈ ਤੇ ਸਾਡਾ ਕ- ਕੰਮ ਜਿਹੜਾ ਉਹਨਾਂ ਨੂੰ ਫੜਨਾ ਹੁੰਦਾ ਹੈ। ਜੇ ਇਹ ਸਮਾਨ ਮੰਗਵਾਉਂਦੇ ਆ ਤੇ ਸਾਡੀ ਪੁਲਿਸ ਉਹਨਾਂ ਨੂੰ ਫੜਦੀ ਵੀ ਹੈ। ਇਹ ਅ, ਪਾਰ ਬੈਠੇ ਜਿਹੜੇ ਆਈਐਸਆਈ ਦੇ ਏਜੰਟ ਨੇ, ਆਈਐਸਆਈ ਦੁਆਰਾ ਸ- ਅ, ਪੰਜਾਬ ਨੂੰ ਤਬਾਹ ਕਰਨ ਲਈ ਜਿਹੜੀ ਆ ਸਾਜ਼ਿਸ਼ਾਂ ਰਚੀ ਜਾਂਦੀ ਹੈ, ਜਿਹਦਾ ਮੂੰਹ ਤੋੜ ਜਵਾਬ ਪੰਜਾਬ ਪੁਲਿਸ ਲਗਾਤਾਰ ਹੀ ਦੇ ਰਹੀ ਹੈ। ਤੇ ਤੁਸੀਂ ਵੇਖਿਆ ਹੀ ਹੈ ਕਿ ਜਿਹੜੇ ਕੋਈ ਇਹ- ਇਹ ਇਹਨਾਂ ਦੇ ਨਾਪਾਕ ਇਰਾਦਿਆਂ 'ਚ ਆਪਣੇ ਕਾਮਯਾਬ ਨਹੀਂ ਹੋ ਪਾ ਰਹੇ। ਇਹ ਸਾਡੀ ਪੁਲਿ- ਪੰਜਾਬ ਪੁਲਿਸ ਦੀ ਚੌਕਸੀ, ਪੰਜਾਬ ਪੁਲਿਸ ਦਾ ਜਿਹੜਾ ਅ, ਮਨੋਬਲ ਹੈ, ਉਹਦੇ ਕਰਕੇ ਹੀ ਇਹ ਸਾਰਾ ਕੰਮ ਹੋ ਰਿਹਾ ਹੈ।
ਸਰ, ਇੱਕ ਸ਼ਹਿਬਾਜ਼ ਫੜਿਆ ਸੀ ਤੁਸੀਂ ਜਿਹੜਾ ਸਿੰਡੀਕੇਟ ਚਲਾ ਰਿਹਾ ਸੀ, ਕਿ ਇਹ ਉਸੇ ਸਿੰਡੀਕੇਟ ਦਾ ਕੁਝ ਜੁੜਿਆ ਨੈਟਵਰਕ ਹੈ ਜਾਂ ਅਲੱਗ ਹੈ?
ਇਹ ਮੁੱਢਲੀ ਪੁੱਛਗਿੱਛ ਦੇ ਵਿੱਚ ਅ, ਜਿਹੜੀ ਗੱਲ ਸੀ ਤੁਹਾਡੇ ਨਾਲ ਸਾਂਝੀ ਕਰਤੀ ਹੈ। ਬਾਕੀ ਇਹਦਾ ਇਹਨੂੰ ਪੇਸ਼ ਜੁਡੀਸ਼ੀਅਲ ਪੇਸ਼ ਕਰਾ ਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਤੇ ਅਸੀਂ ਅ, ਤੁਹਾਨੂੰ ਦੱਸਿਆ ਨਾ ਕਿ ਵੀ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਨੈਟਵਰਕ ਜਿਹੜਾ ਬੜਾ ਸੋਹਣਾ ਡਿਵੈਲਪ ਹੋਇਆ ਹੈ, ਉਹ ਜਿਹੜੀ ਜਿੱਥੇ ਜਿੱਥੇ ਜਿਹੜੀ ਕੜੀ ਜੁੜਦੀ ਹੋਏਗੀ, ਉਹ ਅਸੀਂ ਜ਼ਰੂਰ ਜੋੜਾਂਗੇ ਤੇ ਡਿਟੇਲ ਦੇ ਵਿੱਚ ਤੁਹਾਨੂੰ ਅਪ- ਅਸੀਂ ਬਾਅਦ ਚ ਦੱਸਾਂਗੇ ਕਿ ਬਈ ਇਹ ਹੋਰ ਕਿਹਦੇ ਕਿਹਦੇ ਨਾਲ ਜੁੜਿਆ ਹੋਇਆ ਹੈ।
ਸਰ, ਹਵਾਲਾ ਦਾ ਕੁਝ ਇਹਦੇ ਨਾਲ ਕੁਝ ਲਿੰਕ?
ਕਰਾਂਗੇ ਜੀ, ਆਇਡੈਂਟੀਫਾਈ ਅਸੀਂ ਕੀਤਾ ਹੈ। ਤੁਹਾਨੂੰ ਇਸ ਜ- ਇਸ ਮੋੜ ਤੇ ਅਸੀਂ ਦੱਸ ਨਹੀਂ ਸਕਦੇ ਗਾ, ਸਾਨੂੰ ਥੋੜਾ ਟਾਈਮ ਦਿਓ, ਤਫਤੀਸ਼ ਕਰ ਲੈਣ ਦਿਓ। ਅਸੀਂ ਇਹਦੇ ਵਿੱਚ ਹੋਰ ਮੈਂ ਤੁਹਾਨੂੰ ਦੱਸਿਆ ਰਿਕਵਰੀ ਤੇ ਦੋਸ਼ੀ ਜ਼ਰੂਰ ਫੜਾਂਗੇ।